ਤੁਸੀਂ ਤਾਂ ਜ਼ਿਆਦਾ ਯੂਨੀਵਰਸਿਟੀ 'ਚ ਆ ਕੇ ਜ਼ਿਆਦਾ ਤੁਸੀਂ ਐਕਟਿਵ ਹੁੰਦੇ ਹੋ। ਕਿਹੜੀ ਜਥੇਬੰਦੀ ਤੋਂ ਸ਼ੁਰੂ ਕੀਤਾ ਤੁਸੀਂ ਜਦੋਂ ਪ੍ਰਧਾਨ ਬਣਦੇ ਹੋ ਯੂਨੀਵਰਸਿਟੀ ਦੇ? ਉਹ ਸਬੱਬ ਕਿਵੇਂ ਬਣਿਆ ਸਾਰਾ?
ਐਕਚੁਅਲ 'ਚ ਮਨਪ੍ਰੀਤ, ਮੈਂ ਦੱਸਦਾ, ਮੇਰੀ ਲੁਧਿਆਣੇ ਗ੍ਰੈਜੂਏਸ਼ਨ ਹੈ, ਲੁਧਿਆਣਾ ਗੌਰਮੈਂਟ ਕਾਲਜ।
ਜੀ।
ਮੈਂ ਬਾਸਕਟਬਾਲ ਦਾ ਪਲੇਅਰ ਸੀ ਬੇਸਿਕਲੀ। ਮੈਂ ਜਿਹੜਾ ਮੇਰਾ ਫਸਟ ਮਤਲਬ ਪੂਰਾ ਫੋਕਸ, ਅੱਜ ਵੀ ਮੈਨੂੰ ਉਹ ਸਭ ਤੋਂ ਵਧੀਆ ਚੀਜ਼ ਉਹ ਲੱਗਦੀ, ਪਰ ਟਾਈਮ ਨਹੀਂ ਲੱਗਦਾ ਹੁਣ।
ਜੀ।
ਤੇ ਮੈਂ ਆਇਆ ਸੀ ਪੰਜਾਬ ਯੂਨੀਵਰਸਿਟੀ 2000 ਚ।
ਜੀ।
ਗ੍ਰੈਜੂਏਸ਼ਨ ਲੁਧਿਆਣੇ ਕਰਕੇ ਵੀ ਮੈਂ ਇੱਥੇ ਕਰਨੀ ਆਰਮੀ 'ਚ ਜਾਣ ਦੀ ਤਿਆਰੀ।
ਜੀ।
ਤੇ ਉਹ ਇੱਥੇ ਯੂਨੀਵਰਸਿਟੀ ਇਲੈਕਸ਼ਨ ਹੁੰਦੇ ਆ, ਹੋਰ ਕਿਤੇ ਤੇ ਹੁੰਦੇ ਨਹੀਂ।
ਬਿਲਕੁਲ।
ਉਹ ਜਦੋਂ ਤੁਹਾਡੇ ਦੋਸਤ ਮਿੱਤਰ ਸਾਡੇ ਸੀ ਨਾ, ਜਿਹੜੇ ਮੇਰੇ ਨਾਲ ਪਹਿਲਾਂ ਦੋਸਤੀ ਹੋਈ, ਉਹ ਪੰਜਾਬ ਯੂਨੀਵਰਸਿਟੀ ਸਟੂਡੈਂਟ ਯੂਨੀਅਨ ਪੂਸੂ ਜਿਹੜੀ ਜਥੇਬੰਦੀ, ਉਹਦੇ 'ਚ ਬੜੇ ਸਰਗਰਮ ਤੇ ਉਹਨਾਂ ਦੇ ਮੇਨ ਲੀਡਰ ਸੀਗੇ।
ਜੀ।
ਉਹਨਾਂ ਕਰਕੇ ਮੇਰਾ ਉਹ ਜਿਵੇਂ ਪਹਿਲਾਂ ਤਾਂ ਤੁਹਾਡੀ ਯਾਰੀ ਦੋਸਤੀ ਹੀ ਹੁੰਦੀ ਫਿਰ ਤੁਸੀਂ ਉਹਨਾਂ ਦੀਆਂ ਮਾੜਾ ਮੋਟਾ ਮੀਟਿੰਗਾਂ ਜਾਣ ਲੱਗ ਜਾਂਦੇ ਹੋ, ਫਿਰ ਉਹ ਤੁਹਾਨੂੰ ਕਿਤੇ ਨਾ ਕਿਤੇ ਕਹਿੰਦੇ ਆ ਵੀ ਆਓ, ਮਤਲਬ ਐ ਸਰਗਰਮੀ ਵੱਧ ਗਈ ਸਾਲ ਦੋ ਸਾਲ 'ਚ।
ਬਿਲਕੁਲ, ਬਿਲਕੁਲ।
ਫਿਰ ਇਸ ਤਰ੍ਹਾਂ ਹੋਇਆ, ਮਤਲਬ ਮੈਂ ਤਾਂ ਚੇਤੇ ਵੀ ਨਹੀਂ ਸੀ ਵੀ ਮੈਂ ਸਟੂਡੈਂਟ ਪੋਲਿਟਿਕਸ ਕਰਨੀ ਹੈ।
ਯਾਨੀ ਕਿ ਇੱਕ ਤਰ੍ਹਾਂ ਦਾ ਪ੍ਰਭਾਵਿਤ ਹੋਏ ਤੁਸੀਂ?
ਪ੍ਰਭਾਵਿਤ ਤੇ ਮੈਂ ਪ੍ਰਭਾਵਿਤ ਵੀ ਨਹੀਂ ਕਹੂੰਗਾ, ਮੈਂ ਕਹਾਂ ਮੈਂ ਤੇ ਯਾਰੀ ਦੋਸਤੀ ਦੇ ਚੱਕਰ 'ਚ ਗਿਆ ਵੀ ਆਹ ਕਰਨਾ ਚਾਹੀਦਾ, ਇਹ ਲੈ ਜਾਂਦਾ ਜਿਸ ਤਰ੍ਹਾਂ ਬੰਦਾ, ਮੈਂ ਮਨਪ੍ਰੀਤ ਇਲੈਕਸ਼ਨ ਲੜ ਰਿਹਾ ਤੇ ਮੈਨੂੰ ਕਹੇ ਯਾਰ ਚੱਲਣਾ ਕੰਗ ਸਾਹਿਬ ਪ੍ਰਚਾਰ ਕਰਨ, ਤੇ ਬੰਦਾ ਦੋਸਤੀ ਨਾਲ ਜਾਂਦਾ ਹੀ ਹੈ ਨਾ।
ਜੀ। ਜੀ। ਬਿਲਕੁਲ, ਬਿਲਕੁਲ।
ਇਸ ਤਰ੍ਹਾਂ ਗਿਆ ਆ। ਫਿਰ ਉਹਨਾਂ ਨੇ ਮੈਨੂੰ PUSU, ਪੂਸੂ ਦਾ ਪ੍ਰਧਾਨ ਲਾਇਆ।
ਜੀ।
ਮੈਂ ਕਿਹਾ ਜੀ ਮੈਂ ਲੱਗਣਾ ਨਹੀਂ ਗਾ। ਫਿਰ ਉਹਨਾਂ ਨੇ ਮੈਨੂੰ ਇਸ ਸ਼ਰਤ ਤੇ ਲਾਇਆ ਸੀ ਮੇਰੇ ਸੀਨੀਅਰਸ ਨੇ ਵੀ ਤੈਨੂੰ ਇਲੈਕਸ਼ਨ ਨਹੀਂ ਲੜਾਵਾਂਗੇ।
ਜੀ। ਜੀ।
ਇਲੈਕਸ਼ਨ ਲੜਾ, ਤੂੰ ਪਾਰਟੀ ਪ੍ਰਧਾਨ ਬਣ ਜਾ।
ਜੀ।
ਬਸ ਇੱਕ ਸਾਲ ਲਈ। ਬਸ ਉਹ ਸਿਲਸਿਲਾ ਤਾਂ ਫਿਰ ਐਸਾ ਚੱਲਿਆ।
ਦੋ ਵਾਰ ਪ੍ਰਧਾਨ ਬਣੇ।
ਦੋ ਵਾਰ ਇਲੈਕਟਿਡ ਪ੍ਰੈਜ਼ੀਡੈਂਟ ਬਣਿਆ।
ਜੀ।
ਫਿਰ ਸੈਨੇਟ ਗ੍ਰੈਜੂਏਟ ਕੌਂਸਟੀਚੁਐਂਸੀ ਜੋ ਐਕਚੁਅਲ ਚ ਪ੍ਰਮਾਤਮਾ ਦੀ ਕਿਰਪਾ ਮਨਪ੍ਰੀਤ ਗੱਲ ਇਹ ਆ, ਮੈਂ ਫਿਰ ਜਿਹੜਾ ਕੰਮ ਕਰਦਾ ਨਾ, ਫਿਰ ਮੈਨੂੰ ਬੜਾ ਉਹ ਰੁੱਝ ਕੇ ਕਰਦਾ, ਮੇਰੀ ਆਦਤ ਹੈ।
ਜੀ।
ਜਦੋਂ ਤੁਸੀਂ ਉਹਦੇ ਚ ਰੁੱਝ ਕੇ ਇੰਟਰਸਟ ਲੈਣ ਲੱਗ ਜਾਂਦੇ ਹੋ, ਚਲੋ ਤੁਹਾਡੀ ਸੋਚ, ਕੁਝ ਪੱਤਰਕਾਰ ਦੋਸਤ ਮੇਰੇ ਬੜੇ ਅਜੀਜ਼, ਪਰ ਮੈਂ ਦੋਸਤ ਵੀ ਨਹੀਂ ਕਹੂੰਗਾ, ਤੇ ਵੱਡੇ ਭਰਾ ਹੀ ਸੀ ਉਦੋਂ ਤੇ, ਹੁਣ ਬੜੀਆਂ ਵਧੀਆ ਪੋਜੀਸ਼ਨਾਂ ਤੇ ਅੱਜ ਕੱਲ੍ਹ ਸਾਰੇ ਵੱਖ-ਵੱਖ ਅਦਾਰਿਆਂ 'ਚ।
ਜੀ। ਜੀ। ਜੀ।
ਉਹ ਮੈਨੂੰ ਗਾਈਡ ਕਰਨ ਲੱਗ ਗਏ, ਨਹੀਂ ਇਹ ਮੁੱਦਿਆਂ ਤੇ ਇਹ ਬੋਲਣਾ ਚਾਹੀਦਾ, ਇਸ ਚੱਕਰ ਨੂੰ, ਇਹਨੂੰ ਇਸ਼ੂ ਨੂੰ ਚੱਕਣਾ ਚਾਹੀਦਾ, ਧਰਨਾ ਲਾਉਣਾ ਚਾਹੀਦਾ, ਨਹੀਂ ਲਾਉਣਾ ਚਾਹੀਦਾ। ਫਿਰ ਤੁਹਾਡੀ ਮਾਨਸਿਕਤਾ ਡਿਵੈਲਪ ਹੋਣ ਲੱਗ ਜਾਂਦੀ ਹੈ।
ਜੀ, ਬਿਲਕੁਲ।
ਇੰਟੈਲੈਕਚੁਅਲ ਲੋਕਾਂ ਨਾਲ ਜਦੋਂ ਤੁਸੀਂ ਜਾਂਦੇ ਹੋ, ਫਿਰ ਕਿਤੇ ਨਾ ਕਿਤੇ ਤੁਹਾਡੇ ਮਨ 'ਚ ਵੀ ਹੁੰਦਾ, ਯਾਰ ਇਹ ਸੁਸਾਇਟੀ ਦਾ ਸਭ ਤੋਂ ਇੰਪੋਰਟੈਂਟ ਪਾਰਟ ਹੈ, ਇਹਨੂੰ ਆਪਾਂ ਨੇੜੇ ਨਹੀਂ ਲਾ ਰਹੇ।
ਬਿਲਕੁਲ।
ਰਾਜਨੀਤੀ ਸਾਰਾ ਚੀਜ਼ ਤੇ ਹਰ ਰਾਜਨੀਤੀ ਨੇ ਸੈੱਟ ਕਰਨੀ ਹੈ।
ਬਿਲਕੁਲ।
ਹਰ ਫੈਸਲਾ ਰਾਜਨੀਤੀ ਤੁਹਾਡੀ ਜ਼ਿੰਦਗੀ ਦੇ ਆਲੇ ਦੁਆਲੇ ਦਾ ਲੈਂਦਾ।
ਬਿਲਕੁਲ।
ਰਾਜਨੀਤਿਕ ਚੀਜ਼, ਰਾਜਨੀਤੀ ਹੀ ਤੁਹਾਡੇ ਫੈਸਲੇ ਲੈਂਦੀ ਆ।
ਜੀ।
ਫਰੋਮ ਦਾ ਬਰਥ ਤੋਂ ਲੈ ਕੇ ਡੈਥ ਤੱਕ।
ਬਿਲਕੁਲ, ਬਿਲਕੁਲ।
ਤੇ ਜੇ ਤੁਸੀਂ ਕਹੋ ਵੀ ਇਹਨੂੰ ਆਪਾਂ, ਨਹੀਂ ਜੀ ਰਾਜਨੀਤੀ ਗੰਦੀ ਚੀਜ਼ ਹੈ, ਤੇ ਸੁਭਾਵਿਕ ਗੱਲ ਹੈ ਫਿਰ ਗਲਤ ਬੰਦੇ ਉੱਥੇ ਡੋਮੀਨੇਟ ਕਰਨਗੇ, ਤੁਹਾਡੇ ਲਈ ਉਹ ਰੂਲ ਰੈਗੂਲੇਸ਼ਨ ਬਣਾਉਣਗੇ।
ਜੀ।
ਇਹ ਹੋਇਆ।
ਕੀ ਮਹਿਸੂਸ ਕਰਦੇ ਹੋ ਜਦੋਂ, ਕਿਉਂਕਿ ਇੱਕ ਨੌਜਵਾਨ ਜਿਹੜਾ ਹੁੰਦਾ ਬੜਾ ਗਰਮ ਜਿਹਾ ਖੂਨ ਹੁੰਦਾ ਨੌਜਵਾਨ ਦੇ ਅੰਦਰ, ਬਹੁਤ ਵਾਰੀ ਉਹ ਉਸ ਤਰ੍ਹਾਂ ਦਾ ਜਿਵੇਂ ਸੋਚਦਾ, ਜਦੋਂ ਤੁਸੀਂ ਯੂਨੀਵਰਸਿਟੀ ਦੇ ਪ੍ਰਧਾਨ ਬਣੇ, ਸੈਨੇਟ ਦੇ ਵਿੱਚ ਵੀ ਰਹੇ, ਤੁਸੀਂ ਕੀ ਮਹਿਸੂਸ ਕੀਤਾ ਕਿ ਆਹ ਵੱਡੀਆਂ ਕਮੀਆਂ ਨੇ ਇਹਨਾਂ ਅਦਾਰਿਆਂ 'ਚ, ਚੋਣਾਂ ਹੁੰਦੀਆਂ ਰਹੀਆਂ ਲੰਬੇ ਸਮੇਂ ਤੋਂ, ਸਟੂਡੈਂਟ ਚੋਣਾਂ ਹੁੰਦੀਆਂ ਨੇ, ਜੇ ਹੋਣ ਵਾਲੇ ਕੰਮ ਸੀ ਤਾਂ ਇਹ ਨਹੀਂ ਹੋਏ, ਉਦੋਂ ਤੁਹਾਨੂੰ ਕੀ ਜ਼ਿਆਦਾ ਮਹਿਸੂਸ ਹੋਇਆ ਜਦੋਂ ਫਿਰ ਪ੍ਰਧਾਨ ਬਣੇ, ਸੈਨੇਟ ਦੇ ਵਿੱਚ ਵੀ ਰਹੇ ਹੋ ਤੁਸੀਂ?
ਦੇਖੋ, ਪੰਜਾਬ ਯੂਨੀਵਰਸਿਟੀ ਦਾ ਜਿਹੜਾ ਹੁਣ ਤੇ ਥੋੜਾ ਸਿਨੈਰੀਓ ਬਦਲ ਗਿਆ ਹੈ।
ਜੀ।
ਐਕਚੁਅਲ ਚ 2006 ਚ ਲਿੰਗਦੋ ਰਿਕਮੈਂਡੇਸ਼ਨ ਆ ਗਈਆਂ, ਸੁਪਰੀਮ ਕੋਰਟ ਦੀ ਇੱਕ ਨਾ ਕਮੇਟੀ ਬਣੀ ਸੀ, ਉਹਨੇ ਕਈ ਤਰ੍ਹਾਂ ਦੀਆਂ ਨਾ ਇਹ ਤੇ ਰਿਸਟ੍ਰਿਕਸ਼ਨਸ ਲਾਤੀਆਂ, ਰੋਕਾਂ ਲਾਤੀਆਂ।
ਜੀ। ਜੀ।
ਪਹਿਲਾਂ ਬਹੁਤ ਓਪਨ ਇਲੈਕਸ਼ਨ ਸੀ, ਉਹਦੇ ਤੁਸੀਂ ਨਾ ਫਿਰ ਸੈਮੀਨਾਰ ਕਰਦੇ ਹੋ, ਤੁਸੀਂ ਨੈਸ਼ਨਲ ਪ੍ਰੋਸਪੈਕਟਿਵ ਚ ਸੋਚਣ ਲੱਗ ਜਾਂਦੇ ਹੋ, ਦੇਸ਼ 'ਚ ਹੋ ਕੀ ਰਿਹਾ ਆ, ਉਹਦੇ ਬਾਰੇ ਤੁਹਾਡਾ ਸਿਨੈਰੀਓ ਕੀ, ਤੁਹਾਡੇ ਪ੍ਰੋਫੈਸਰ ਤੁਹਾਨੂੰ ਗਾਈਡ ਕਰਨ ਲੱਗ ਜਾਂਦੇ ਆ। ਮੇਰੀ ਤੇ ਖੁਸ਼ਕਿਸਮਤੀ ਹੈ, ਪਰਮਾਤਮਾ ਦੀ ਕਿਰਪਾ ਹੈ ਵੀ ਮੈਂ ਸੈਨੇਟ 'ਚ ਵੀ ਉਦੋਂ ਹੀ ਆ ਗਿਆ ਜਦੋਂ ਮੈਂ ਸੈਨੇਟ ਯੂਨੀਵਰਸਿਟੀ ਦਾ ਸਟੂਡੈਂਟ ਵੀ ਸੀ।
ਜੀ।
ਸੈਨੇਟ ਦਾ ਜਿਹੜਾ ਹਾਊਸ ਹੈ ਪੰਜਾਬ ਯੂਨੀਵਰਸਿਟੀ ਦਾ, ਉਹ ਬਹੁਤ ਵਿਦਵਾਨ ਲੋਕਾਂ ਦਾ ਸੀ ਉਸ ਟਾਈਮ ਤੇ, ਹੁਣ ਵੀ ਚੰਗੇ ਹੋਣਗੇ, ਪਰ ਉਦੋਂ ਤਾਂ ਮਹਾਨ ਲੋਕ ਸੀ।
ਜੀ।
ਮੈਂ ਕਹਿੰਦਾ ਵੀ ਕਿਆ ਕਿਆ ਵੱਡੇ ਵੱਡੇ ਬੰਦੇ ਸੀ।
ਦੋ ਵਾਰ ਰਹੇ ਹੋ ਤੁਸੀਂ ਸੈਨੇਟ ਦੇ ਮੈਂਬਰ?
ਮੈਂ ਦੋ ਵਾਰ ਰਿਹਾ ਗ੍ਰੈਜੂਏਟ ਕੌਂਸਲ ਚੋਂ ਇਲੈਕਟਡ ਰਿਹਾ ਮੈਂ।
ਜੀ। ਜੀ।
ਤੇ ਜਦੋਂ ਤੁਸੀਂ ਉੱਥੇ ਫਿਰ ਤੁਸੀਂ ਸੁਸਾਇਟੀ ਬਾਰੇ ਫਿਕਰਮੰਦ ਹੋ ਜਾਂਦੇ ਹੋ, ਸਿਸਟਮ ਬਾਰੇ ਫਿਕਰਮੰਦ ਹੋ ਜਾਂਦੇ ਹੋ ਵੀ ਕਿਸ ਤਰ੍ਹਾਂ ਆ, ਕੀ ਕਮੀਆਂ ਹੈ, ਤੇ ਸੁਭਾਵਿਕ ਤੌਰ ਤੇ ਤੁਹਾਡਾ ਫਿਰ ਉਹ 'ਚ ਇੰਟਰਸਟ ਵਧਣ ਲੱਗ ਜਾਂਦਾ, ਫਿਰ ਜ਼ਿੰਮੇਵਾਰੀਆਂ ਦਾ ਅਹਿਸਾਸ ਵੀ ਹੋਣ ਲੱਗ ਜਾਂਦਾ ਵੀ ਨਹੀਂ ਯਾਰ, ਇਹ ਕੰਮ ਗਲਤ ਹੋ ਰਿਹਾ ਤੇ ਆਪਾਂ ਨੂੰ ਇਸ 'ਤੇ ਆਵਾਜ਼ ਉਠਾਉਣੀ ਚਾਹੀਦੀ ਹੈ, ਇਸ ਤਰ੍ਹਾਂ ਕਰਨਾ ਚਾਹੀਦਾ ਹੈ, ਇਹਦੇ ਬਾਰੇ ਗੱਲ ਕਰਨੀ ਚਾਹੀਦੀ ਹੈ।
ਬਿਲਕੁਲ। ਜੀ।
ਉਹ ਲਰਨਿੰਗ ਪ੍ਰੋਸੈਸ ਜਿਹੜਾ ਆ ਮਨਪ੍ਰੀਤ, ਉਹ ਪੰਜਾਬ ਯੂਨੀਵਰਸਿਟੀ ਨੇ ਹੀ ਦਿਖਾਇਆ।
ਜੀ। ਜੀ।
ਜੋ ਸਾਡਾ ਸੋਚਣ ਸਮਝਣ ਦਾ ਇੱਕ ਉਹ ਬਣਿਆ ਨਜ਼ਰੀਆ, ਉਹ ਸਾਰਾ ਦੇਣ ਪੰਜਾਬ ਯੂਨੀਵਰਸਿਟੀ।
ਜੀ।
ਭਾਜਪਾ ਚ ਐਂਟਰੀ ਮਨਪ੍ਰੀਤ ਐ ਹੋਈ, ਰਜੀਵ ਪ੍ਰਤਾਪ ਰੂਡੀ ਬੀਜੇਪੀ ਦੇ ਇੱਕ ਐਮਪੀ ਆ ਬਿਹਾਰ ਦੇ, ਉਹ ਸਾਡੇ ਸੁਪਰ ਸੀਨੀਅਰ ਹੈ ਪੰਜਾਬ ਯੂਨੀਵਰਸਿਟੀ ਦੇ, ਉਹ ਸਟੂਡੈਂਟ ਲੀਡਰ ਰਹੇ ਆ।
ਜੀ। ਅੱਛਾ।
82 ਚੋਂ ਵਾਈਸ ਪ੍ਰੈਜ਼ੀਡੈਂਟ ਜਿੱਤੇ ਸੀ।
ਜੀ।
ਉਹ ਹਰ ਸਾਲ ਨਾ ਇੱਥੇ ਆਉਂਦੇ ਆ, ਗੈਟ ਟੂਗੇਦਰ ਕਰਦੇ ਆ ਉਹ ਪੁਰਾਣੇ ਸਟੂਡੈਂਟ।
ਜੀ।
ਸਾਡੇ ਵੀ ਜਿਹੜੇ ਸੀਨੀਅਰ ਸੀ, ਉਹ ਸਾਨੂੰ ਇੱਕ ਦੋ ਵਾਰ ਮੈਨੂੰ ਲੈ ਗਏ। ਜਸਕਰਨ ਬਰਾੜ ਜੀ ਸਾਡੇ ਬਹੁਤ ਸੀਨੀਅਰ ਲੀਡਰ ਹੈ ਇੱਕ, ਅੱਜ ਵੀ ਪਰਮਾਤਮਾ ਉਹਨਾਂ ਨੂੰ ਲੰਮੀ ਉਮਰ ਦੇਵੇ, ਵੱਡੇ ਭਰਾ ਹੈ ਆਪਣੇ।
ਜੀ।
ਉਹ ਮੈਨੂੰ ਇੱਕ ਦੋ ਵਾਰ ਲੈ ਗਏ ਉਹਨਾਂ ਕੋਲ। ਉਹ ਮੈਨੂੰ ਉਹਨਾਂ ਨੇ ਮਿਲਾਇਆ ਰੂਡੀ ਸਾਹਿਬ ਨਾਲ ਵੀ ਇਹ ਆਪਣਾ ਯੂਨੀਵਰਸਿਟੀ ਦਾ ਪ੍ਰਧਾਨ ਹੈ ਕੰਗ, ਬਹੁਤ ਅੱਛਾ ਲੜਕਾ ਹੈ।
ਹੂੰ।
ਤੇ ਰੂਡੀ ਸਾਹਿਬ ਨੇ ਮੈਨੂੰ ਇੱਕ ਦਿਨ ਦਿੱਲੀ ਬੁਲਾਇਆ 2009 ਚ।
ਜੀ।
ਮੈਨੂੰ ਕਹਿੰਦੇ, "यार, आप क्या कर रहे हो?" ਮੈਂ ਕਿਹਾ, "ਜੀ ਕੁਛ ਨਹੀਂ।" ਕਹਿੰਦਾ, "आप पॉलिटिक्स क्यों नहीं करते?" ਮੈਂ ਕਿਹਾ, "ਜੀ पॉलिटिक्स हमको कोई स्पेस ही नहीं देता, कहाँ जाएं, अब हाजिरी नहीं भरी जाती।"
ਜੀ।
ਮੈਂ ਕਿਹਾ, "हमसे।"
ਜੀ।
ਕਹਿੰਦਾ, "मैं अनुराग से बात करता हूँ।" ਅਨੁਰਾਗ ਠਾਕੁਰ ਯੂਥ ਵਿੰਗ ਦਾ ਪ੍ਰਧਾਨ ਸੀ ਨੈਸ਼ਨਲ।
ਬਿਲਕੁਲ।
ਮੈਨੂੰ ਕਹਿੰਦਾ, "अनुराग बहुत अच्छा लड़का है, आप उससे मिलो एक बार, आपको मजा आएगा।" ਰੂਡੀ ਜੀ ਨੇ ਫੋਨ ਘੁਮਾਇਆ ਅਨੁਰਾਗ ਠਾਕੁਰ ਜੀ ਨੂੰ, ਉਹਨਾਂ ਨੇ ਮੈਨੂੰ ਬੁਲਾ ਲਿਆ। ਮੈਨੂੰ ਯਾਦ ਹੈ, ਹਿਮਾਚਲ ਸਦਨ ਚ ਬੁਲਾਇਆ ਸੀ ਦਿੱਲੀ ਉਹਨਾਂ ਨੇ।
ਜੀ।
ਉਹ ਅਨੁਰਾਗ ਜੀ ਨੇ ਮੇਰਾ ਨਾਂ ਸੁਣਿਆ ਹੋਇਆ ਸੀ ਕਿਉਂਕਿ ਉਹ ਪੰਜਾਬ ਦੇ ਆ, ਜਲੰਧਰ ਰਹਿੰਦੇ ਸੀ।
ਬਿਲਕੁਲ।
ਉਹ ਸੁਭਾਵਿਕ ਬੰਦੇ ਨੂੰ ਪਤਾ ਹੁੰਦਾ ਪੰਜਾਬ ਦਾ ਕੌਣ।
ਬਿਲਕੁਲ, ਬਿਲਕੁਲ।
ਉਹ ਮੈਨੂੰ ਕਹਿੰਦੇ, "ਯਾਰ ਕੰਗ," ਉਹ ਪੰਜਾਬੀ ਬੋਲਦੇ ਆ, ਮੈਨੂੰ ਕਹਿੰਦੇ, "ਯਾਰ, ਤੂੰ ਬਹੁਤ ਵਧੀਆ ਲੀਡਰ ਹੈ, ਤੂੰ ਕਿਉਂ ਘਰ ਬੈਠਾ?" ਮੈਂ ਕਿਹਾ, "ਜੀ ਸਰ, ਸਾਨੂੰ ਕਿੱਥੇ ਕੋਈ ਜਗ੍ਹਾ ਤੇ ਦਿੰਦਾ ਨਹੀਂ, ਕਿੱਥੇ ਜਾਈਏ ਅਸੀਂ?"
ਹੂੰ।
ਕਹਿੰਦਾ ਤੂੰ ਮੇਰੇ ਨਾਲ ਆ ਜਾ ਮੇਰੀ ਟੀਮ 'ਚ। ਮੈਂ ਕਿਹਾ ਠੀਕ ਆ, ਆ ਜਾਂਦਾ। ਮੇਰੀ ਐਂਟਰੀ ਹੋਈ ਆ, ਮੇਰੀ ਕੋਈ ਭਾਜਪਾ ਨਾਲ ਵਿਚਾਰਿਕ ਤੌਰ ਤੇ ਐਂਟਰੀ ਨਹੀਂ ਹੋਈ, ਯਾਰੀ ਦੋਸਤੀ 'ਚ ਹੋਈ ਆ।
ਜੀ, ਤੁਹਾਨੂੰ ਲੱਗਦਾ ਹੈ, ਬਿਲਕੁਲ, ਤੁਹਾਨੂੰ ਲੱਗਦਾ ਕਿ ਭਾਜਪਾ ਨੂੰ ਇੱਕ ਸਿੱਖ ਚਿਹਰੇ ਦੀ ਵੀ ਲੋੜ ਹੁੰਦੀ ਹੈ, ਕਿਉਂਕਿ ਜਿੱਥੋਂ ਦੇ ਜਿਹੋ ਜਿਹੇ ਲੋਕ ਨੇ ਉੱਥੋਂ ਕਮਿਊਨਿਟੀ ਜਿਹੋ ਜਿਹੀ ਉਹ ਪ੍ਰਭਾਵਿਤ ਤਾਂ ਕਰਨਾ ਹੁੰਦਾ, ਅਕਸਰ ਹੀ ਹੁੰਦਾ ਇਹ। ਇਹ ਵੀ ਕਿਤੇ ਨਾ ਕਿਤੇ ਭਾਜਪਾ ਨੂੰ ਲੋੜ ਮਹਿਸੂਸ ਹੋਈ ਕਿ ਕੰਗ ਹੋਣੀ।
ਹਾਂ, ਉਹ ਫਿਰ ਹਾਂ ਇਹਨਾਂ ਨੇ ਮੈਨੂੰ ਅਨੁਰਾਗ ਜੀ ਨੇ ਲਾਤਾ ਇੰਚਾਰਜ ਉੱਤਰਾਖੰਡ ਦਾ, ਆਰਗੇਨਾਈਜੇਸ਼ਨ ਨੂੰ ਮਜ਼ਬੂਤ।
ਜੀ।
ਇਨ ਬਿਟਵੀਨ ਬੀਜੇਪੀ ਪੰਜਾਬ ਵਾਲੇ ਲੀਡਰਾਂ ਨੂੰ ਪਤਾ ਲੱਗਿਆ ਵੀ ਇਹ ਸਾਡੀ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਮੈਂ ਬੀਜੇਪੀ 'ਚ।
ਜੀ।
ਫਿਰ ਇੱਕ ਇੱਥੇ ਸੀਗੇ ਅਜੇ ਜੰਵਾਲ ਜੀ, ਜਨਰਲ ਸੈਕਟਰੀ ਆਰਗੇਨਾਈਜੇਸ਼ਨ ਸੀਗੇ, ਬਹੁਤ ਅੱਛੇ ਇਨਸਾਨ ਹੈ, ਹਿਮਾਚਲ ਦੇ ਰਹਿਣ ਵਾਲੇ ਆ, ਪਰ ਅੱਜ ਕੱਲ੍ਹ ਉਹ ਸੈਂਟਰਲ ਇੰਡੀਆ ਚਲੇ ਗਏ।
ਜੀ।
ਉਹ ਬੜੇ ਵਧੀਆ ਬੰਦੇ, ਉਹਨਾਂ ਨੇ ਮੈਨੂੰ ਇੱਕ ਦਿਨ ਬੁਲਾਇਆ, ਮੈਨੂੰ ਕਹਿੰਦੇ ਯਾਰ ਕੰਗ ਤੂੰ ਪੰਜਾਬ ਦਾ ਲੀਡਰ ਬਣ, ਤੂੰ ਕਿਉਂ ਦਿੱਲੀ ਜਾ ਕੇ ਬੈਠਾ? ਮੈਂ ਕਿਹਾ ਜੀ ਮੈਨੂੰ ਤਾਂ ਜੋ ਪਾਰਟੀ ਦਾ। ਕਹਿੰਦੇ ਨਹੀਂ, ਮੈਂ ਅਨੁਰਾਗ ਨਾਲ ਗੱਲ ਕਰਦਾ ਕਿਉਂਕਿ ਤੇਰੇ ਵਰਗੇ ਨੌਜਵਾਨ ਸਾਨੂੰ ਪੰਜਾਬ 'ਚ ਚਾਹੀਦੇ ਆ।
ਜੀ। ਬਿਲਕੁਲ।
ਪੰਜਾਬ 'ਚ ਮੈਂ ਉੱਪਰੋਂ ਥੱਲੇ ਆਇਆ, ਲੋਕ ਥੱਲੋਂ ਉੱਪਰ ਜਾਂਦੇ ਆ ਨਾ, ਉਹ ਇਹਨਾਂ ਨੇ ਮੈਨੂੰ ਥੱਲੇ ਫਿਰ ਪੰਜਾਬ ਦੀ ਰਾਜਨੀਤੀ 'ਚ ਇਨਵੋਲਵ ਕਰ ਲਿਆ।
ਹਾਂ। ਜੀ।
ਫਿਰ ਉਹ ਕਿਸਾਨੀ ਬਿੱਲ ਆ ਕੇ ਮੈਂ ਰਿਜ਼ਾਈਨ ਕਰਤਾ।
ਹਾਂ।
ਉਦੋਂ ਮੈਂ ਜਨਰਲ ਸੈਕਟਰੀ ਤੇ ਕੋਰ ਗਰੁੱਪ ਦਾ ਇਕਲੌਤਾ ਸਿੱਖ ਚਿਹਰਾ ਸੀ ਪਾਰਟੀ ਦਾ।
ਜੀ।
ਪਰ ਮੈਂ ਕਦੀ ਵੀ ਉਹਨਾਂ ਦੇ ਏਜੰਡੇ ਨਾਲ ਸਹਿਮਤ ਨਹੀਂ ਹੋਇਆ।
ਜੀ।
ਤੁਸੀਂ ਮੇਰਾ ਰਿਕਾਰਡ ਕੱਢ ਕੇ ਵੇਖ ਲਓ, ਸਾਰਾ ਮੀਡੀਆ 'ਚ ਹੀ ਪਿਆ ਹੈ।
ਜੀ।
ਮੈਂ ਜਿਹੜੀ ਗੱਲ ਗਲਤ ਹੈ ਉਹ ਉੱਥੇ ਗਲਤ ਹੀ ਕਹੀ ਹੈ। ਉਹ ਮਤਲਬ ਦੇਖੋ, ਜਥੇਬੰਦਕ ਡਿਸਿਪਲਿਨ ਉਹਨਾਂ ਦਾ ਅੱਛਾ ਹੈ, ਲੇਕਿਨ ਵਿਚਾਰਧਾਰਾ ਬਹੁਤ ਮਾੜੀ,
ਤੁਹਾਨੂੰ ਮਹਿਸੂਸ ਹੋਇਆ, ਤੁਸੀਂ ਤਾਂ ਭਾਜਪਾ ਦੇ ਵਿੱਚ ਰਹੇ, ਕਿ ਜਿਵੇਂ ਅਕਸਰ ਹੀ ਹੁੰਦਾ, ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਭਾਜਪਾ ਬੜੀ ਖਤਰਨਾਕ ਆ ਪੰਜਾਬ ਲਈ ਔਰ ਸਿੱਖ ਕਮਿਊਨਿਟੀ ਦੇ ਲਈ, ਤੁਹਾਨੂੰ ਇਸ ਤਰ੍ਹਾਂ ਦਾ ਮਹਿਸੂਸ ਹੋਇਆ? ਤੁਸੀਂ ਤਾਂ ਵੱਡੇ ਲੀਡਰਾਂ ਦੇ ਨਾਲ ਰਹੇ।
ਬਹੁਤ ਬਹੁਤ ਖਤਰਨਾਕ ਹੈ ਜੀ ਉਹਨਾਂ ਦਾ ਏਜੰਡਾ। ਬੇਸਿਕਲੀ ਭਾਜਪਾ ਦਿਖ ਰਹੀ ਇਹ ਨਹੀਂ ਕਿ ਭਾਜਪਾ, ਇਸ ਭਾਜਪਾ ਦੇ ਪਿੱਛੇ ਇੱਕ ਬਹੁਤ ਵੱਡੀ ਆਈਡੀਓਲੋਜੀ ਕੰਮ ਕਰਦੀ ਹੈ।
ਜੀ।
ਰਿਮੋਟ ਤੇ ਉਹਨਾਂ ਕੋਲ ਹੈ, ਇਹ ਤੇ ਚਿਹਰੇ ਹੈ।
ਹੂੰ। ਜੀ।
ਉਹ ਬਹੁਤ ਉਹਨਾਂ ਦੀ ਉਹ ਮੈਂ ਉਹਨਾਂ ਨੂੰ ਬਹੁਤ ਕਨਵਿੰਸ ਕਰਾਉਣ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ ਜੀ ਪੰਜਾਬ ਦੇਖੋ, ਮੈਂ ਕਿਹਾ ਜੀ ਡਾਈਵਰਸਿਫਿਕੇਸ਼ਨ ਜਿਹੜੀ ਆ ਮੁਲਕ 'ਚ ਰਹਿਣੀ ਚਾਹੀਦੀ ਆ, ਤੁਸੀਂ ਸਾਰਾ ਇੱਕ ਰੰਗ 'ਚ ਰੰਗਣਾ ਚਾਹੁੰਦੇ।
ਜੀ।
ਇਹ ਮੈਂ ਉਦੋਂ ਵੀ ਕਹਿੰਦਾ ਸੀ, ਉਹ ਸਾਰੇ ਬੰਦੇ ਹੈਗੇ ਆ, ਕੋਈ ਕਿਸੇ ਨੂੰ ਮਨਪ੍ਰੀਤ ਮੈਂ ਨਾਂ ਵੀ ਤੁਹਾਨੂੰ ਦੱਸ ਦੂੰ ਆਫ the record, ਤੁਸੀਂ ਉਹਨਾਂ ਨਾਲ ਗੱਲ ਕਰ ਲਿਓ ਵੀ ਕੰਗ ਕਹਿੰਦਾ ਸੀ ਕਿ ਨਹੀਂ ਕਹਿੰਦਾ।
ਜੀ।
ਮੈਂ ਕਿਹਾ ਜੀ ਤੁਸੀਂ ਆਪਣਾ ਏਜੰਡਾ ਬਦਲੋ ਪੰਜਾਬ ਲਈ, ਤੁਸੀਂ ਪੰਜਾਬੀਆਂ ਦੇ ਨਾਂ ਤੇ ਚੱਲਣਾ ਹੈ।
ਹੂੰ। ਅੱਗੋਂ ਕੋਈ ਜਵਾਬ ਆਇਆ ਉਸ?
ਨਹੀਂ, ਉਹ ਸੁਣਦੇ ਬਹੁਤ ਵਧੀਆ ਉਹ, ਪਰ ਰਿਐਕਟ ਨਹੀਂ ਕਰਦੇ। ਬੜੇ ਸਿਆਣੇ ਲੋਕ ਹੈ ਉਹ, ਬੜੇ ਤੇਜ਼ ਹੈ ਉਹ।
ਜੀ। ਜੀ।
ਤੁਹਾਨੂੰ ਉਹਨਾਂ ਨੇ ਅੱਗੋਂ ਰਿਐਕਟ ਨਹੀਂ ਕਰਨਾ, ਉਹਨੇ ਤੁਹਾਡੀ ਗੱਲ ਸਾਰੀ ਸੁਣ ਲੈਣੀ।
ਕਿੰਨਾ ਕੁ ਟਾਈਮ ਫਿਰ ਘਰੇ ਰਹੇ ਜਾਂ ਫਿਰ ਨਾਲ ਦੀ ਨਾਲ ਹੀ ਆਮ ਆਦਮੀ ਪਾਰਟੀ 'ਚ ਇੱਧਰ ਆ ਗਏ ਸੀਗੇ?
ਮੈਂ ਦੱਸਦਾ ਮਨਪ੍ਰੀਤ, ਮੇਰੇ ਪਤਾ ਨਹੀਂ ਰੱਬ ਦੇ ਰੰਗ ਹੈ। 2004 ਚ ਮੈਂ ਤੁਹਾਨੂੰ ਦੱਸਿਆ, ਮੈਂ ਸੋਈ ਆਪਣਾ ਅਕਾਲੀ ਦਲ ਜੁਆਇਨ ਕਰਨਾ ਚਾਹੁੰਦਾ ਸੀ। ਮੈਂ ਸਾਲ ਦੋ ਸਾਲ ਉਹਨਾਂ 'ਚ ਸਰਗਰਮ ਵੀ ਰਿਹਾ, ਅਜੇ ਜੁਆਇਨ ਨਹੀਂ ਕੀਤੀ ਸੀ, ਪਰ ਸੁਖਬੀਰ ਜੀ ਨਾਲ ਮੇਰੇ ਚੰਗੀ ਨੇੜਤਾ ਸੀ।
ਬਿਲਕੁਲ। ਹੂੰ। ਜੀ।
ਸੁਖਬੀਰ ਜੀ ਐਮਪੀ ਸੀ ਉਦੋਂ ਦਿੱਲੀ।
ਹੂੰ।
ਉਧਰੋਂ ਜਦੋਂ ਆ ਯੂਨੀਵਰਸਿਟੀ ਵਾਲੀ ਸ਼ਰਤ ਰੱਖਤੀ, ਮੈਂ ਫਿਰ ਘਰ ਬਹਿ ਗਿਆ।
ਹਾਂ।
4 ਸਾਲ ਕਰ ਰਿਹਾ।
ਜੀ।
ਫਿਰ 4 ਸਾਲ ਬਾਅਦ ਉਹ ਰੂਡੀ ਸਾਹਿਬ ਵਾਲਾ ਇਨਸੀਡੈਂਟ ਮਤਲਬ ਸਬਬ ਬਣਿਆ, ਫਿਰ ਮੈਂ ਐਂਟਰੀ ਹੋ ਗਈ ਪੋਲਿਟਿਕਸ।
ਬਿਲਕੁਲ, ਬਿਲਕੁਲ।
ਫਿਰ ਉੱਥੇ ਚਲੇ ਗਿਆ, ਉੱਥੋਂ ਫਿਰ ਉਹਨਾਂ ਨੇ ਮੈਨੂੰ ਪੰਜਾਬ ਲਾ ਲਿਆ। ਪੰਜਾਬ ਆ ਕੇ ਫਿਰ ਮੈਂ ਖਤਮ ਕਰਤੀ ਇੱਕ ਵਾਰ ਕਿਸਾਨੀ ਅੰਦੋਲਨ।
ਹੂੰ।
ਮੈਂ ਛੱਡ ਯਾਰ, ਆਪਾਂ ਨਹੀਂ ਕਰਨਾ ਇਹ।
ਇੱਕ ਵਾਰੀ ਤੁਹਾਨੂੰ ਮਹਿਸੂਸ ਹੋਇਆ ਕਿ ਛੱਡੋ ਸਿਆਸਤ ਤੋਂ ਕੀ ਲੈ?
3 ਵਾਰ ਹੋ ਚੁੱਕਿਆ ਹੁਣ ਤੱਕ, 3 ਵਾਰ।
ਜੀ।
ਤਿੰਨ ਵਾਰ ਐ ਹੋਇਆ ਜ਼ਿੰਦਗੀ 'ਚ ਵੀ ਇਹ ਛੱਡੋ ਯਾਰ, ਇਹ ਆਪਣੇ ਵੱਸ ਦੀ ਗੱਲ ਨਹੀਂ। ਪੋਲਿਟਿਕਸ ਚ ਚਾਪਲੂਸੀ ਕਿਹੜਾ ਕਰੇ ਯਾਰ, ਕਿਹਦੀ ਕਰੇ, ਹੁੰਦੀ ਨਹੀਂ ਆਪਣੇ ਕੋਲ।
ਆਮ ਆਦਮੀ ਪਾਰਟੀ ਦਾ ਸਬੱਬ ਕਿਵੇਂ ਬਣਿਆ ਫਿਰ?
ਆਮ ਆਦਮੀ ਪਾਰਟੀ ਜਦੋਂ ਕਿਸਾਨੀ ਐਜੀਟੇਸ਼ਨ ਚੱਲ ਰਿਹਾ, ਅਸੀਂ ਦਿੱਲੀ ਸੀਗੇ, ਉਦੋਂ ਮੀਤ ਹੇਅਰ ਜੀ ਜਿਹੜੇ ਮੰਤਰੀ ਹੈ, ਉਹਨਾਂ ਨੇ ਮੈਨੂੰ, ਉਹ ਵੀ ਐਕਚੁਅਲ 'ਚ ਨੌਜਵਾਨਾਂ ਦੇ ਨੇਤਾ ਹੈ, ਉਹ ਗਾਂਹ ਸਰਕਲ ਸਰਕਲ 'ਚ ਕੋਈ ਦੱਸ ਦਿੰਦਾ ਯਾਰ, ਉਹ ਵੀ ਕੰਗ ਵੀ ਘਰੇ ਹੀ ਬੈਠਾ ਵਿਹਲਾ ਹੀ ਹੈ, ਆਪਾਂ ਇਹੋ ਜਿਹੇ ਬੰਦੇ ਨੂੰ ਜੋੜੀਏ। ਆਮ ਆਦਮੀ ਪਾਰਟੀ ਜੋੜ ਰਹੀ ਸੀ ਬੰਦਿਆਂ ਨੂੰ, ਉਹਨਾਂ ਨੂੰ ਲੋੜ ਸੀ।
ਲੋੜ ਵੀ ਬੜੀ ਸੀ ਆਮ ਆਦਮੀ
ਉਹਨਾਂ ਨੇ ਮੈਨੂੰ, ਮੀਤ ਜੀ ਨੇ ਮੈਨੂੰ, ਮੀਤ ਹੇਅਰ ਜੀ, ਆਪਣਾ ਮੀਤ ਜੀ ਨੇ ਬੁਲਾਇਆ ਮਾਨ ਸਾਹਿਬ ਨਾਲ ਪੰਜਾਬ ਭਵਨ। ਮਾਨ ਸਾਹਿਬ ਮੈਨੂੰ ਕਹਿੰਦੇ ਵੀ ਤੂੰ, ਮੈਨੂੰ ਮਾਨ ਸਾਹਿਬ ਦੀ ਗੱਲ ਯਾਦ ਰਹਿੰਦੀ, ਮੈਨੂੰ ਮਿਲਦੇ ਕਹਿੰਦੇ ਕੰਗ ਤੂੰ ਸਭ ਤੋਂ ਪਹਿਲਾਂ ਰਿਜ਼ਾਈਨ ਕੀਤਾ, ਮੈਨੂੰ ਤੇਰੀ ਗੱਲ ਬਹੁਤ ਵਧੀਆ ਲੱਗੀ। ਇਹ ਮਾਨ ਸਾਹਿਬ ਦੇ ਵਰਡ ਸੀ, ਮੈਨੂੰ ਯਾਦ ਹੈ। ਅਸੀਂ ਤੇ ਯਾਦ ਰੱਖਦੇ ਨਾ, ਲੀਡਰ ਆ ਸਾਡੇ, ਸਾਨੂੰ ਤਾਂ ਇੱਕ ਇੱਕ ਗੱਲ ਯਾਦ ਰਹਿੰਦੀ ਹੈ। ਮੈਨੂੰ ਕਹਿੰਦੇ ਪੰਜਾਬ ਭਵਨ ਬੈਠੇ, ਤੇਰੀ ਕੰਗ ਬਹੁਤ ਵਧੀਆ ਗੱਲ ਲੱਗੀ ਜਦੋਂ ਤੂੰ ਅਸਤੀਫਾ ਦਿੱਤਾ ਆ, ਬਹੁਤ ਸਹੀ ਗੱਲ ਕੰਮ ਕੀਤਾ ਤੂੰ। ਮੈਂ ਕਿਹਾ, ਫਿਰ ਮੈਨੂੰ ਕਹਿੰਦੇ ਕੋਈ ਨਹੀਂ, ਆਪਾਂ ਮਿਲ ਜੁਲ ਕੇ ਕਰਾਂਗੇ ਕੰਮ। ਫਿਰ ਉਹਨਾਂ ਨੇ ਮੈਨੂੰ ਡਾਕਟਰ ਸੰਦੀਪ ਪਾਠਕ ਜੀ ਨਾਲ ਮਿਲਾਇਆ, ਰਾਘਵ ਚੱਢਾ ਜੀ ਨਾਲ ਮਿਲਾਇਆ, ਮੀਤ ਹੇਅਰ ਜੀ ਨੇ। ਫਿਰ ਐ ਐਂਟਰੀ ਆਪਣੀ ਆਮ ਆਦਮੀ ਪਾਰਟੀ 'ਚ।
ਜੀ। ਜਦੋਂ
ਪਰ ਆਮ ਆਦਮੀ ਪਾਰਟੀ 'ਚ ਮੈਨੂੰ ਮਨਪ੍ਰੀਤ ਐਵੇਂ ਮੈਂ ਕਹਾਂ, ਅੱਜ ਤੱਕ ਮੈਂ ਨਹੀਂ ਕਦੀ ਗਿਆ ਮੈਨੂੰ ਆਹ ਬਣਾ ਦਿਓ। ਮੈਂ ਵੈਸੇ ਬੀਜੇਪੀ 'ਚ ਵੀ ਨਹੀਂ ਕਦੀ ਗਿਆ, ਐਵੇਂ ਮੈਂ ਕਹਾਂ, ਮੇਰੇ ਸੁਭਾਅ 'ਚ ਨਹੀਂ ਗਾ ਵੀ ਮੈਨੂੰ ਬਣਾ ਦਿਓ। ਮੈਂ ਕੰਮ ਕਰਦਾ।